ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਦੋ ਹਜ਼ਾਰ ਪੱਚੀ, ਮੌਨਸੂਨ ਕਿਵੇਂ ਦਾ ਰਹੇਗਾ, ਕੀ ਅਲਰਟ ਜਾਰੀ ਹੋਏ ਨੇ, ਕਿਉਂਕਿ ਐਡਵਾਂਸ ਮੌਨਸੂਨ ਜਿਹੜਾ ਹੈ ਉਹ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ ਕਿ ਮੌਨਸੂਨ ਕਿੱਥੇ ਪਹੁੰਚਿਆ। ਸਭ ਤੋਂ ਪਹਿਲਾਂ ਖੁਸ਼ੀ ਦੀ ਗੱਲ ਇਹ ਹੈ ਕਿ ਭਾਰਤ ਦੀ ਹੱਦ ਵਿੱਚ ਮੌਨਸੂਨ ਪਹੁੰਚ ਗਿਆ ਜੀ। ਠੀਕ ਹੈ ਜੀ, ਤੇਰਾਂ ਮਈ ਨੂੰ ਮੌਨਸੂਨ ਜਿਹੜਾ ਉਹ ਪੰਜਾਬ ਤੋਂ ਪਹਿਲਾਂ, ਸੌਰੀ, ਭਾਰਤ ਦੀ ਗੱਲ ਕੀਤੀ ਜਾਵੇ ਤਾਂ ਐਂਟਰੀ ਕਰ ਚੁੱਕਿਆ, ਭਾਰਤ ਦੀ ਹੱਦ ਵਿੱਚ ਪਹੁੰਚ ਚੁੱਕਿਆ। ਉਹ ਅਗਰ ਗੱਲ ਕੀਤੀ ਜਾਵੇ ਤਾਂ ਉਹ ਪਹੁੰਚਿਆ ਜੀ ਅੰਡੇਮਾਨ ਨਿਕੋਬਾਰ ਦੀਪ ਸਮੂਹ, ਬੰਗਾਲ ਦੀ ਖਾੜੀ ਤੋਂ ਅੱਗੇ ਹਿੰਦ ਮਹਾਸਾਗਰ ਦੇ ਵਿਚਕਾਰ ਅੰਡੇਮਾਨ ਨਿਕੋਬਾਰ ਦੀਪ ਸਮੂਹ ਹੈ। ਤੁਸੀਂ ਨੀਲੀ ਤਰੀਕ ਅੱਖਰਾਂ ਦੇ ਵਿੱਚ ਲਿਖੇ ਹੋਏ ਤੇਰਾਂ ਮਈ ਨੂੰ ਦੇਖ ਰਹੇ ਹੋ, ਤਾਂ ਇਸ ਦਾ ਮਤਲਬ ਇਹ ਹੈ ਕਿ ਤੇਰਾਂ ਮਈ ਨੂੰ ਇਸ ਦੀ ਐਂਟਰੀ ਭਾਰਤ ਦੀ ਹੱਦ ਵਿੱਚ ਹੋ ਚੁੱਕੀ ਹੈ। ਹੁਣ ਹੌਲੀ ਹੌਲੀ ਇਹ ਉੱਤਰੀ ਭਾਰਤ ਵੱਲ ਕ ਐਂਟਰੀ ਕਰੇਗਾ, ਜਿਸ ਦੇ ਨਾਲ ਇਹ ਪੰਜਾਬ ਵੱਲ ਵੀ ਕੂਚ ਕਰੇਗਾ। ਕਿਸ ਦਿਨ ਪੰਜਾਬ ਵਿੱਚ ਪਹੁੰਚੇਗਾ, ਕੀ ਹਾਲਾਤ ਹੋਣਗੇ, ਪਿਛਲੀ ਵਾਰ ਕਿੰਨੀ ਤਰੀਕ ਨੂੰ ਦੱਸਿਆ ਗਿਆ ਸੀ, ਕਿੰਨੀ ਤਰੀਕ ਨੂੰ ਪਹੁੰਚਿਆ, ਇਸ ਵਾਰ ਕਿੰਨੀ ਤਰੀਕ ਦੱਸੀ ਗਈ ਹੈ, ਕਦੋਂ ਪਹੁੰਚੇਗਾ, ਕਿਵੇਂ ਦੇ ਹਾਲਾਤ ਰਹਿਣਗੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬਾਕੀ ਮੌਸਮ ਦੀ ਜਾਣਕਾਰੀ ਲਈ ਸਾਡੇ ਚੈਨਲ ਦਾ ਬੈਲ ਆਈਕਨ ਵੀ ਪ੍ਰੈਸ ਕਰ ਦਿਓ, ਤਾਂ ਕਿ ਕੋਈ ਵੀ ਜਾਣਕਾਰੀ ਹੋਵੇ ਉਹ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਲਗਾਤਾਰ ਮਿਲਦੀ ਰਹੇ। ਹੁਣ ਗੱਲ ਕਰਾਂਗੇ ਆਪਾਂ ਮੌਨਸੂਨ ਦੀ। ਇਸ ਸਾਲ ਜਿਹੜਾ ਮੌਨਸੂਨ ਦੱਸਿਆ ਗਿਆ, ਤੁਸੀਂ ਆਹ ਜਿਹੜੀ ਆਹ ਵਾਲੀ ਲਾਈਨ ਦੇਖ ਰਹੇ ਹੋ, ਇਹ ਲਾਈਨ ਦੱਸ ਰਹੀ ਹੈ ਪੰਜਾਬ ਵਿੱਚ ਮੌਨਸੂਨ ਕਦੋਂ ਆਵੇਗਾ। ਇਹ ਦੱਸੀ ਗਈ ਹੈ ਤਰੀਕ ਤੀਹ ਜੂਨ ਦੀ, ਯਾਨੀ ਕਿ ਤੀਹ ਜੂਨ ਨੂੰ ਪੰਜਾਬ ਦੇ ਪੂਰਬੀ ਹਿੱਸੇ ਤੋਂ ਐਂਟਰੀ ਕਰ ਜਾਵੇਗਾ ਮੌਨਸੂਨ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਐਂਟਰੀ ਮੌਨਸੂਨ ਜਦੋਂ ਕਰਦਾ ਹੈ ਤਾਂ ਜ਼ਿਲ੍ਹੇ ਜਿਹੜੇ ਆਉਂਦੇ ਨੇ ਉਹ ਚਪੇਟ ਵਿੱਚ ਹੁੰਦੇ ਨੇ ਪਠਾਨਕੋਟ, ਗੁਰਦਾਸਪੁਰ, ਨਵਾਂਸ਼ਹਿਰ, ਹੁਸ਼ਿਆਰਪੁਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ ਪੂਰਾ ਜ਼ਿਲ੍ਹਾ, ਫਿਰ ਕੁਰਾਲੀ, ਮੋਹਾਲੀ, ਮੋਰਿੰਡਾ। ਇਹ ਜਿਹੜੀ ਬੈਲਟ ਹੈ, ਜਿਹੜੀ ਕਿ ਹਿਮਾਚਲ ਤੋਂ ਪੂਰਬੀ ਬੈਲਟ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ। ਫਿਰ ਸੈਂਟਰਲ ਪੰਜਾਬ ਲੁਧਿਆਣਾ, ਇਹਦੀ ਵਾਰੀ ਆਉਂਦੀ ਹੈ। ਫਿਰ ਉੱਤਰੀ ਪੰਜਾਬ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਦੀ ਵਾਰੀ ਆਉਂਦੀ ਹੈ। ਫਿਰ ਅਖੀਰ ਦੇ ਵਿੱਚ ਮੁਕਤਸਰ, ਫਾਜ਼ਿਲਕਾ, ਫਰੋ ਫਰੀਦਕੋਟ, ਬਰਨਾਲਾ ਅਤੇ ਬਠਿੰਡਾ, ਸੰਗਰੂਰ, ਇਹਨਾਂ ਦੀ ਵਾਰੀ ਸਭ ਤੋਂ ਅਖੀਰ ਵਿੱਚ ਆਉਂਦੀ ਹੈ। ਸਭ ਤੋਂ ਲਾਸਟ ਦੀ ਗੱਲ ਕੀਤੀ ਜਾਵੇ ਤਾਂ ਪਾਕਿਸਤਾਨ ਅਤੇ ਹਮ ਰਾਜਸਥਾਨ ਦਾ ਬਾਰਡਰ ਏਰੀਆ, ਮਲੋਟ ਵਾਲਾ ਏਰੀਆ ਜਿਹੜਾ ਹੈ, ਉਹਦੇ ਵਿੱਚ ਸਭ ਤੋਂ ਲਾਸਟ ਵਿੱਚ ਮੌਨਸੂਨ ਦੇਖਿਆ ਜਾਂਦਾ, ਜਦੋਂ ਕਿ ਜੂਨ ਦਸ ਤਰੀਕ ਦੇ ਨੇੜੇ ਤੇੜੇ ਜਾਂ ਜੂਨ ਪੰਦਰਾਂ ਤਰੀਕ ਤੱਕ ਉੱਥੇ ਮੌਨਸੂਨ ਪਹੁੰਚਦਾ, ਕਾਫੀ ਲੇਟ ਪਹੁੰਚਦਾ। ਉਦੋਂ ਤੱਕ ਬਹੁਤ ਜ਼ਿਆਦਾ ਮੀਂਹ ਪੰਜਾਬ ਦੇ ਬਾਕੀ ਹਿੱਸੇ ਵਿੱਚ ਪੈਣਾ ਸ਼ੁਰੂ ਹੋ ਜਾਂਦਾ ਅਤੇ ਉਹਨਾਂ ਇਲਾਕਿਆਂ ਵਿੱਚ ਸਭ ਤੋਂ ਲੇਟ ਪਹੁੰਚਦਾ। ਹੁਣ ਗੱਲ ਕਰਦੇ ਪਿਛਲੇ ਸਾਲ ਕੀ ਅਲਰਟ ਸਨ। ਪਿਛਲੇ ਸਾਲ ਦੱਸਿਆ ਗਿਆ ਸੀ ਕਿ ਇੱਕ ਜੁਲਾਈ ਨੂੰ ਮੌਨਸੂਨ ਪਹੁੰਚੇਗਾ, ਪਰ ਉਹ ਇੱਕ ਜੁਲਾਈ ਤੋਂ ਖਿਸਕ ਕੇ ਚਾਰ ਜੁਲਾਈ ਨੂੰ ਪਹੁੰਚਿਆ, ਯਾਨੀ ਕਿ ਲਗਭਗ ਚਾਰ ਦਿਨ ਉਸਨੇ ਜ਼ਿਆਦਾ ਲੈ ਲਏ ਸਨ। ਅਤੇ ਇਸ ਸਾਲ ਦੱਸਿਆ ਗਿਆ ਕਿ ਤੀਹ ਜੂਨ ਨੂੰ ਆਵੇਗਾ, ਤਾਂ ਆਪਾਂ ਚਾਰ ਦਿਨ ਹੋਰ ਅੱਗੇ ਲੈ ਲੈਂਦੇ ਹਾਂ, ਤਾਂ ਆਪਾਂ ਅਨੁਮਾਨ ਲਗਾਉਂਦੇ ਹਾਂ ਕਿ ਤਿੰਨ ਜੁਲਾਈ ਤੱਕ ਪਹੁੰਚ ਜਾਵੇਗਾ। ਕਿਉਂਕਿ ਚਾਰ ਦਿਨ ਕਿਉਂ ਕਹਿ ਰਿਹਾ ਮੈਂ? ਕਿਉਂਕਿ ਪਿਛਲੇ ਤਿੰਨ ਸਾਲਾਂ ਦਾ ਅਗਰ ਰਿਕਾਰਡ ਦੇਖਿਆ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਜਦੋਂ ਜਦੋਂ ਅਲਰਟ ਜਾਰੀ ਕੀਤੇ ਗਏ, ਮੌਨਸੂਨ ਦੇ, ਤਾਂ ਢਾਈ ਤੋਂ ਲੈ ਕੇ ਚਾਰ ਦਿਨ ਦਾ ਵਕਫਾ ਪਿਆ ਏ। ਲਗਭਗ ਤਿੰਨ ਚਾਰ ਦਿਨ ਅਸੀਂ ਐਵਰੇਜ ਮੰਨ ਲਈਏ, ਤਿੰਨ ਤੋਂ ਚਾਰ ਦਿਨ ਬਾਅਦ ਹੀ ਮੌਨਸੂਨ ਭਾਰਤ ਤੋਂ ਜਿੰਨੀ ਦੱਸਿਆ ਗਿਆ ਸੀ ਤਾਂ ਪੰਜਾਬ ਦੇ ਵਿੱਚ ਐਂਟਰੀ ਕਰਦਾ ਹੈ। ਇਸ ਦੇ ਵਿੱਚ ਮੇਨ ਕਾਰਨ ਕੀ ਹੁੰਦੇ ਨੇ? ਮੇਨ ਕਾਰਨ ਤੁਹਾਨੂੰ ਅਗਰ ਜ਼ੂਮ ਆਊਟ ਕਰਕੇ ਦਿਖਾਵਾਂ ਤਾਂ ਇਹਦੇ ਵਿੱਚ ਮੇਨ ਕਾਰਨ ਜੋ ਇੰਡੀਅਨ ਓਸ਼ਨ ਦੇ ਵਿੱਚ ਬੇ ਆਫ ਬੰਗਾਲ, ਐਰੇਬੀਅਨ ਸਾਗਰ, ਯਾਨੀ ਕਿ ਅਰਬ ਸਾਗਰ ਤੋਂ ਜਿਹੜੀ ਹਵਾਵਾਂ ਆਉਂਦੀਆਂ ਨੇ ਉਹ ਕਿਸ ਤਰੀਕੇ ਨਾਲ ਵਰਤਾਰਾ ਕਰ ਰਹੀਆਂ ਨੇ, ਬੰਗਾਲ ਦੀ ਖਾੜੀ ਤੋਂ ਕਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਅਤੇ ਨਾਰਥ ਭਾਰਤ ਯਾਨੀ ਕਿ ਉੱਤਰੀ ਭਾਰਤ ਵਿੱਚ ਗਰਮੀ ਦਾ ਕੀ ਮਾਹੌਲ ਹੈ, ਕੀ ਟੈਂਪਰੇਚਰ ਬਣੇ ਹੋਏ ਨੇ, ਦਬਾਅ ਕਿੰਨਾ ਘੱਟ ਹੈ। ਜਿੰਨਾ ਦਬਾਅ ਘੱਟਦਾ ਹੈ ਉਨੀ ਜ਼ਿਆਦਾ ਛੇਤੀ ਮੌਨਸੂਨ ਪੰਜਾਬ ਦੇ ਵਿੱਚ ਐਂਟਰੀ ਕਰਦਾ ਹੈ। ਇਸ ਸਾਲ ਦੱਸਿਆ ਗਿਆ ਹੈ ਕਿ ਨਾਰਮਲ ਨਾਲੋਂ ਮੌਨਸੂਨ ਜਿਹੜਾ ਹੈ ਉਹ ਜ਼ਿਆਦਾ ਪੈਣ ਦੀ ਉਮੀਦ ਹੈ। ਕਿੰਨਾ ਜ਼ਿਆਦਾ? ਦਸ ਪਰਸੈਂਟ ਤੋਂ ਪੰਦਰਾਂ ਪਰਸੈਂਟ। ਪਿਛਲੇ ਸਾਲ ਵੀਹ ਪਰਸੈਂਟ ਘੱਟ ਮੌਨਸੂਨ ਹੋਇਆ ਸੀ, ਕਿਉਂਕਿ ਬਹੁਤ ਜ਼ਿਆਦਾ ਅਲਰਟ ਸਨ ਕਿ ਪਿਛਲੇ ਸਾਲ ਬਹੁਤ ਜ਼ਿਆਦਾ ਮੌਨਸੂਨ ਹੋਵੇਗਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਦਾ ਮਾਹੌਲ ਬਣਿਆ ਹੋਇਆ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਮੌਨਸੂਨ ਬਹੁਤ ਘੱਟ ਦੇਖਣ ਨੂੰ ਮਿਲਿਆ, ਝੋਨੇ ਦੀ ਫਸਲ ਦੇ ਵਿੱਚ ਨੁਕਸਾਨ ਦੇਖਣ ਨੂੰ ਮਿਲਿਆ, ਅਲੱਗ-ਅਲੱਗ ਬਿਮਾਰੀਆਂ ਦਾ ਸਾਹਮਣਾ ਕਰਨਾ ਪਿਆ ਕਿਸਾਨਾਂ ਨੂੰ, ਕਿਉਂਕਿ ਗਰਮੀ ਜ਼ਿਆਦਾ ਪਈ, ਮੀਂਹ ਘੱਟ ਪਏ, ਬਹੁਤ ਸਾਰੇ ਅਜਿਹੇ ਰੋਗ ਜਿਹੜੇ ਕਦੀ ਨਹੀਂ ਦੇਖੇ ਗਏ ਉਹ ਝੋਨੇ ਦੇ ਵਿੱਚ ਹੋਏ। ਪਰ ਇਸ ਸਾਲ ਉਮੀਦ ਹੈ ਕਿ ਮੌਨਸੂਨ ਵਧੀਆ ਹੋਵੇਗਾ, ਦਸ ਤੋਂ ਪੰਦਰਾਂ ਪਰਸੈਂਟ ਜ਼ਿਆਦਾ ਹੋਣ ਦੀ ਉਮੀਦ ਹੈ, ਜਿਸ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕਿਸਾਨਾਂ ਦੇ ਵਿਚਕਾਰ ਖੁਸ਼ੀ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਕਿ ਜਿਹੜਾ ਇਹ ਮੌਨਸੂਨ ਹੈ ਇਸ ਤਰੀਕੇ ਨਾਲ ਐਂਟਰੀ ਕਰਦਾ ਹੈ, ਲਗਭਗ ਇਸ ਐਰੋ ਦੇ ਵਿੱਚ ਐਂਟਰੀ ਕਰਦਾ ਹੈ। ਤਾਂ ਇਹ ਪਹਿਲਾਂ ਪੂਰਬੀ ਭਾਰਤ ਨੂੰ ਐਂਟਰ ਕਰ ਲੈਂਦਾ, ਫਿਰ ਦੱਖਣੀ ਭਾਰਤ, ਫਿਰ ਪੱਛਮੀ ਭਾਰਤ, ਫਿਰ ਉੱਤਰੀ ਭਾਰਤ ਵੱਲ ਐਂਟਰੀ ਕਰਦਾ। ਠੀਕ ਹੈ ਜੀ। ਅਤੇ ਹੁਣ ਜਿਹੜੀ ਗੱਲ ਹੋ ਰਹੀ ਹੈ ਉਹ ਹੋ ਰਹੀ ਹੈ ਪੰਜਾਬ ਦੀ। ਪੰਜਾਬ ਦੇ ਵਿੱਚ ਮੇਨਲੀ ਇਸ ਸਾਲ ਦੇਖੋਗੇ ਤਾਂ ਝੋਨੇ ਨੂੰ ਐਡਵਾਂਸ ਕਰ ਦਿੱਤਾ ਗਿਆ ਕਿ ਇੱਕ ਜੂਨ ਤੋਂ ਝੋਨਾ ਲਗਾ ਸਕਦੇ ਹੋ, ਪਰ ਮੌਨਸੂਨ ਪਹੁੰਚੇਗਾ ਤੀਹ ਜੂਨ ਨੂੰ। ਤਾਂ ਇੱਕ ਮਹੀਨਾ ਕਿਸਾਨਾਂ ਨੂੰ ਮੋਟਰਾਂ ਦੇ ਪਾਣੀ ਉੱਪਰ, ਟਿਊਬਵੈੱਲ ਦੇ ਪਾਣੀ ਉੱਪਰ, ਕੱਸੀ ਜਿਹੜੇ ਵੀ ਪਾਣੀ ਚੱਲਦੇ ਨੇ, ਕਿਸੇ ਇਲਾਕੇ ਵਿੱਚ ਨਹਿਰੀ ਪਾਣੀ ਚੱਲਦਾ, ਤਾਂ ਉਹਦੇ ਉੱਪਰ ਡਿਪੈਂਡ ਰਹਿਣਾ ਪਵੇਗਾ। ਅਤੇ ਪਰ ਨੁਕਸਾਨ ਇੱਥੇ ਇਹ ਹੋਵੇਗਾ ਅਗੇਤੇ ਝੋਨੇ ਦਾ ਕਿ ਲਾਸਟ ਵਿੱਚ ਜਦੋਂ ਫਸਲ ਪੱਕਣ ਵਾਲੀ ਹੋਵੇਗੀ, ਜਿਹੜੀ ਫਸਲਾਂ ਛੇਤੀ ਲੱਗ ਜਾਣਗੀਆਂ ਉਹ ਛੇਤੀ ਪੱਕ ਕੇ ਤਿਆਰ ਹੋ ਜਾਵੇਗੀ। ਤਾਂ ਅਖੀਰ ਦੇ ਵਿੱਚ ਜਦੋਂ ਮੌਨਸੂਨ ਚਾਲੂ ਹੋਵੇਗਾ, ਮੌਨਸੂਨ ਆਪਣੇ ਪੀਕ 'ਤੇ ਹੋਵੇਗਾ ਜਾਂ ਖਤਮ ਹੋਣ ਵਾਲਾ ਹੋਵੇਗਾ, ਉਦੋਂ ਅਗਰ ਉਹ ਫਸਲ ਪੱਕ ਜਾਂਦੀ ਹੈ ਤਾਂ ਉਹ ਫਸਲ ਦਾ ਨੁਕਸਾਨ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ, ਦੁੱਗਣੇ ਵੱਧ ਜਾਂਦੇ ਨੇ। ਅਗਰ ਫਸਲ ਆਪਾਂ ਲੇਟ ਬੀਜਦੇ ਹਾਂ ਤਾਂ ਮੌਨਸੂਨ ਚਲਾ ਜਾਂਦਾ ਹੈ, ਉਸ ਤੋਂ ਬਾਅਦ ਫਸਲ ਪੱਕਦੀ ਹੈ ਅਕਤੂਬਰ ਮਹੀਨੇ ਦੇ ਨੇੜੇ ਤੇੜੇ, ਫਿਰ ਸਾਡੇ ਚਾਂਸ ਨੇ ਜਿਹੜੇ ਉਹ ਫਸਲ ਗਿਰਨ ਦੇ ਘੱਟ ਜਾਂਦੇ ਨੇ। ਅਜਿਹੇ ਦੇ ਵਿੱਚ ਕਿਸਾਨਾਂ ਨੂੰ ਵੀ ਸੋਚ ਕੇ ਥੋੜ੍ਹੀ ਬਹੁਤੀ ਪਨੀਰੀ ਬੀਜਣੀ ਪਵੇਗੀ ਕਿ ਕਿਹੜੇ ਪਨੀਰੀ ਬੀਜੀ ਜਾਵੇ, ਕਿਹੜੀ ਪਨੀਰੀ ਕਾਮਯਾਬ ਹੋਵੇਗੀ, ਕਿਉਂਕਿ ਇੱਕ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਪਿਛਲੇ ਸਾਲਾਂ ਦੇ ਵਿੱਚ ਆਪਾਂ ਝੋਨਾ ਦੇਖਿਆ ਜਾਵੇ ਤਾਂ ਪੰਦਰਾਂ ਜੂਨ ਤੋਂ ਬਾਅਦ ਹੀ ਸ਼ੁਰੂ ਕੀਤਾ ਸੀ ਕਿਸਾਨ ਵੀਰਾਂ ਨੇ ਲਾਉਣਾ, ਅਤੇ ਪੰਦਰਾਂ ਦਿਨ ਬਹੁਤ ਵੱਡਾ ਸਮਾਂ ਹੁੰਦਾ, ਦੋ ਹਫ਼ਤੇ ਦਾ ਸਮਾਂ। ਮੀਂਹ ਬਹੁਤ ਅੱਗੇ ਪਿੱਛੇ ਹੋ ਜਾਂਦੇ ਨੇ, ਕਿਉਂਕਿ ਪਿਛਲੇ ਸਾਲ ਵੀ ਐਗਜ਼ਿਟ ਜਿਹੜਾ ਮੌਨਸੂਨ ਦਾ ਸੀ ਅਕਤੂਬਰ ਮਹੀਨੇ ਵਿੱਚ ਸੀ।
ਆਖੀਰ ਦੇ ਵਿੱਚ ਇੱਕ ਦੋ ਮੀਂਹ ਅਜਿਹੇ ਪਏ ਜਿਸ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਜਿਸ ਦੇ ਕਾਰਨ ਮੋਇਸਚਰ ਵਿੱਚ ਵੀ ਫਰਕ ਪਿਆ, ਮੰਡੀਆਂ ਝੋਨਾ ਰੁਲਿਆ। ਇਸ ਸਾਲ ਕੀ ਹੋਵੇਗਾ, ਕਿਵੇਂ ਦੇ ਹਾਲਾਤ ਹੋਣਗੇ, ਕਿਹੜੀ ਪਨੀਰੀ ਬੀਜੀ ਜਾਵੇਗੀ, ਉਸ ਦੇ ਉੱਪਰ ਜੋ ਵੀ ਹਾਲਾਤ ਨਿਕਲਣਗੇ ਉਹ ਤੁਹਾਨੂੰ ਅਸੀਂ ਮੌਨਸੂਨ ਦੇ ਅਖੀਰ ਵਿੱਚ ਦੱਸ ਪਾਵਾਂਗੇ। ਫਿਲਹਾਲ ਤੁਸੀਂ ਵੀ ਕਮੈਂਟ ਕਰਿਓ, ਤੁਸੀਂ ਅਗਰ ਝੋਨਾ ਲਗਾ ਰਹੇ ਹੋ ਤਾਂ ਤੁਸੀਂ ਕਿਹੜੇ ਬੀਜ ਨੂੰ ਬੀਜਿਆ, ਕਿਹੜੇ ਇਲਾਕੇ ਵਿੱਚ ਕਿਹੜੇ ਪ੍ਰੈਫਰੈਂਸ ਦੇ ਰਹੇ ਨੇ ਲੋਕ, ਤੇ ਬਾਕੀ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਤੁਸੀਂ ਕਿਸ ਤਰੀਕੇ ਦੀ ਜਾਣਕਾਰੀ ਚਾਹੁੰਦੇ ਹੋ, ਤੁਸੀਂ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਕਿ ਅਜਿਹੀਆਂ ਜਾਣਕਾਰੀ ਤੁਹਾਨੂੰ ਅਸੀਂ ਲਗਾਤਾਰ ਲਿਆਉਂਦੇ ਰਹੀਏ। ਹੁਣ ਇੱਕ ਮੌਨਸੂਨ ਦੇ ਬਾਰੇ ਇੱਕ ਹੋਰ ਅਲਰਟ ਹੈ ਕਿ ਜਿਹੜਾ ਇਸ ਸਾਲ ਮੌਨਸੂਨ ਬਣ ਰਿਹਾ, ਉਹ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਘੁਮਾਓਦਾਰ ਬਣ ਰਿਹਾ। ਇਸ ਤਰੀਕੇ ਨਾਲ ਬਣ ਰਿਹਾ। ਜਦੋਂ ਪਿਛਲੇ ਸਾਲ ਦੇਖਿਆ ਗਿਆ ਸੀ ਤਾਂ ਉਸ ਦੀ ਲਾਈਨਾਂ ਲਗਭਗ ਇੰਨੀ ਜ਼ਿਆਦਾ ਘੁਮਾਓਦਾਰ ਨਹੀਂ ਸਨ, ਉਹ ਇਸ ਤਰੀਕੇ ਦੀ ਲਾਈਨਾਂ ਸਨ, ਜਿਹੜੀਆਂ ਆਹ ਲਾਈਨਾਂ ਇਸ ਤਰੀਕੇ ਦੀਆਂ। ਤੇ ਇਸ ਸਾਲ ਜਿਹੜਾ ਘੁਮਾਓਦਾਰ ਬਣ ਰਿਹਾ, ਚੱਕਰਵਾਤੀ ਮਾਹੌਲ ਬਣ ਰਿਹਾ, ਇਸ ਦੇ ਨਾਲ ਕਿਤੇ ਨਾ ਕਿਤੇ ਨੁਕਸਾਨ ਜਿਹੜੇ ਮੱਧ ਭਾਰਤ ਦੇ ਲੋਕ ਨੇ ਉਹਨਾਂ ਦਾ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਨਹੀਂ ਤਾਂ ਉਹਨਾਂ ਵਿੱਚ ਮੌਨਸੂਨ ਐਡਵਾਂਸ ਪਹੁੰਚ ਜਾਂਦਾ ਸੀ, ਪਰ ਇਸ ਵਾਰ ਲੱਗ ਰਿਹਾ ਕਿ ਕਿਤੇ ਨਾ ਕਿਤੇ ਚੱਕਰਵਾਤੀ ਮਾਹੌਲ ਵੀ ਬਣੇਗਾ, ਹਨੇਰੀ ਅਤੇ ਝੱਖੜ ਜ਼ਿਆਦਾ ਝੁੱਲਣ ਦੀ ਉਮੀਦ ਹੈ ਇਸ ਸਾਲ। ਕਿਉਂਕਿ ਜਦੋਂ ਵੀ ਇਹ ਚੱਕਰਵਾਤੀ ਮਾਹੌਲ ਦੇਖਣ ਨੂੰ ਮਿਲਦਾ ਹੈ ਤਾਂ ਸਾਨੂੰ ਅਕਸਰ ਹੀ ਲੱਗਦਾ ਕਿ ਇਸ ਸਾਲ ਮੌਨਸੂਨ ਦੇ ਵਿੱਚ ਤੇਜ਼ ਹਨੇਰੀਆਂ, ਝੱਖੜ ਪਿਛਲੇ ਸਾਲ ਨਾਲੋਂ ਜ਼ਿਆਦਾ ਚੱਲਣ ਦੀ ਉਮੀਦ ਬਣਦੀ ਹੋਈ ਦਿਖਾਈ ਦਿੰਦੀ ਹੈ। ਕਿਉਂਕਿ ਜਿਹੜੀ ਲਾਈਨਾਂ, ਇਹ ਇੱਕ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਇਸ ਤਰੀਕ ਤੱਕ, ਉਦੋਂ ਤੱਕ ਇੰਨੇ ਦਬਾਅ ਦੇ ਵਿੱਚ ਇੰਨਾ ਜ਼ਿਆਦਾ ਮੌਨਸੂਨ ਪਹੁੰਚੇਗਾ, ਤਾਂ ਇੱਕ ਪ੍ਰੈਡਿਕਸ਼ਨ ਹੁੰਦੀ ਹੈ, ਇੱਕ ਅੰਦਾਜ਼ਾ ਹੁੰਦਾ ਹੈ। ਤਾਂ ਇਸ ਅੰਦਾਜ਼ੇ ਦੇ ਵਿੱਚ ਸਾਨੂੰ ਇੱਕ ਇਹ ਵੀ ਸੂਚਨਾ ਮਿਲ ਰਹੀ ਹੈ ਕਿ ਇਸ ਸਾਲ ਤੂਫਾਨ, ਹਨੇਰੀ, ਗੜੇਮਾਰੀ, ਜਿਹੜੇ ਭੁਚਾ ਮੌਸਮ ਦੇ ਜਿਹੜੇ ਹਾਲਾਤ ਜਿਹੜੇ ਵਿਗੜਦੇ ਨੇ, ਉਹ ਜ਼ਿਆਦਾ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਸਾਨੂੰ ਆਮ ਜਨਤਾ ਨੂੰ, ਇੰਡੀਆ ਦੀ ਜਨਤਾ ਨੂੰ ਨੁਕਸਾਨ ਹੋਣ ਦੇ ਚਾਂਸ ਵੱਧਦੇ ਹੋਏ ਦਿਖਾਈ ਦੇ ਨੇ ਇਸ ਸਾਲ। ਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਉਹ ਤੁਹਾਨੂੰ ਅਸੀਂ ਲਗਾਤਾਰ ਦਿੰਦੇ ਰਵਾਂਗੇ। ਸਾਡਾ ਕੰਮ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਸਹੀ ਅਤੇ ਸਹੀ ਤਰੀਕੇ ਨਾਲ ਪਹੁੰਚਾਉਣ ਦੀ ਹੀ ਕੋਸ਼ਿਸ਼ ਰਹਿੰਦੀ ਹੈ, ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਇਹ ਸੀ ਅਪਡੇਟ ਇਸ ਸਾਲ ਮੌਨਸੂਨ ਦੀ। ਬਾਕੀ ਲਗਾਤਾਰ ਅਪਡੇਟ ਲਿਆਉਂਦੇ ਰਵਾਂਗੇ ਤੇ ਮਿਲਦੇ ਹਾਂ ਬਾਕੀ ਮੌਸਮ ਦੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।